ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ 977692 21161।
ਜਿਹੜੇ ਆਪਾਂ ਵੈੜ ਦੇਖੀ ਆ, ਨਹੀਂ ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ ਬੈਟ, ਤੇ ਇਹ ਰਾਤ ਦੀ ਸੂਈ ਹੈ, ਮਗਰ ਵੱਛੀ ਹੈ ਵੀਰੇ, ਜਰਸੀ ਦੀ ਵੱਛੀ ਦਿੱਤੀ ਹੈ, ਬਹੁਤ ਟੌਪ ਦੀ ਹੈ।
ਮਗਰ ਜਰਸੀ ਦੀ ਆ ਗਈ ਬੱਚੀ, ਜੇਰ ਜੀ ਰੋਕਿਆ ਹਨਾ,
ਹਾਂ, ਜੇਰ ਵਗੈਰਾ ਇਹ ਡਾਣਾ ਵੀਡੀਓ ਆਪਣੇ ਕੋਲ ਬਣੀ ਹੋਈ ਹੈ।
ਥੋੜਾ ਐਰ ਸੈਰ ਵਾਲਾ ਬਲੱਡ ਆ ਗਿਆ ਬੈਡ ਦੇ ਵਿੱਚ।
ਹਾਂ, 50-50 ਹੈਗਾ ਵੀ, ਐਰ ਸ਼ਹਿਰ ਵੀ ਹੈਗੀ ਆ ਤੇ ਵਿੱਚ ਮਿਕਸ ਆ ਜਰਸੀ ਦਾ।
ਮਾਲਕਾਂ ਨੇ ਕਿੰਨਾ ਕੁ ਦੱਸਿਆ ਦੁੱਧ ਆਪਾਂ ਨੂੰ ਪਹਿਲਾਂ ਨੂੰ?
ਵੀਰੇ ਇਹਦਾ ਪਲੂਣ ਦਾ 18 ਤੋਂ 20 ਕਿਲੋ ਦੇ ਦੁੱਧ ਵਿਚਕਾਰ ਦੁੱਧ ਕੱਢਿਆ ਹੋਇਆ ਜੀ।
ਸਵੇਰੇ ਆਪਾਂ ਕਿੰਨਾ ਚੋਲਿਆ ਦਾ ਬੋਲਾ?
ਸਵੇਰੇ ਵੀਰੇ 5 ਕਿਲੋ ਬੋਲਾ ਕੱਢਿਆ।
ਅੰਦਾਜ਼ਾ ਲਾ ਕੇ ਚੱਲੀਏ ਵੀ 18 ਕਿੱਲੋ ਦੁੱਧ ਗਰਮੀ 'ਚ ਦੇਣ ਵਾਲੀ ਹੈਗੀ ਆ।
ਦੁੱਧ 20 ਕਿਲੋ ਦੇ ਵੀ ਬੰਦਾ 18 ਮੰਨ ਕੇ ਲੈ ਲੇ।
ਚੋਣ ਚ ਇੱਕ ਨੰਬਰ ਆ।
ਚੋਣ ਚ ਵਾ ਇੱਕ ਨੰਬਰ ਆ, ਠੰਡੀ ਸੀਲ, ਗਲਾਸ ਵਰਗਾ ਥਣ,
ਠੀਕ ਹੈ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਧਾਰਾਂ ਦੀ ਓਕੇ ਆ ਤੇ ਮਗਰ ਥਣਾ ਜੀ ਮਾਰਦੀ ਪੂਰਾ।
ਬਾਹਲੀ ਠੰਡੀ ਸੀਲ ਆ ਵੀਰੇ।
ਠੀਕ ਹੈ, ਮੂਹਰਲਾ ਚ ਹੋਰ ਮਾਰਦੀ। ਧਾਰਾਂ ਵਗੈਰਾ ਦੇਖੋ ਜਮਾ ਸਾਫ ਸੁਥਰੀਆਂ। ਸੋ ਕਿਸੇ ਵੀਰ ਦੇ ਪਸੰਦ ਹੋਵੇ ਆਪਦੀ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਧਾਰਾਂ ਆਪਾਂ ਮਾਰ ਕੇ ਦਿਖਾਤੀਆਂ ਤੇ
ਚੋਣ ਤਾਂ ਕਿਆ ਬਾਤਾਂ ਵਾਲੀ ਲੱਗਿਆ ਬਈ ਯਾਰ।
ਧੋਰੀ ਵੀਰੇ ਬਾਹਰ ਨੂੰ ਇਹਨੂੰ। ਤੇ ਮੁੱਲ ਵਾੜੀ ਇਹਦਾ ਕੀ ਕਰਨਾ ਆਪਾਂ?
ਮੁੱਲ ਵੀਰੇ ਇਹਦਾ ਜੇ 70 ਕਰਾ ਲਾ, 67 ਕਰਾ ਲਾ, 62,000 ਦੀ ਵੈੜ ਦੇ ਦਾਂ।
ਹਾਂ, ਧੋਰੀ ਫਿਰ ਬਾਹਰ ਨੂੰ। ਸੋ 62,000 ਦੀ ਵੀਰ ਕਹਿੰਦਾ ਬੈਠ ਦੇ ਦਾਂਗੇ। ਤੇ ਚੋਣ ਪਸਮਾ ਦੇਖੋ ਜਮਾ ਕਿਆ ਬਾਤ ਆ, ਪੂਰਾ ਸਾਫ ਸੁਥਰਾ, ਲੇਵੇ ਦੀ ਪੂਰੀ ਫਿੱਟ ਫਾਟ ਆ ਜਮਾ ਫਿੱਟ,
ਕੰਪੈਕਟ ਆਰਡਰ ਰੱਖੂ ਵੀਰੇ, ਲੇਵਾ ਨਹੀਂ ਟੁੱਟੂ ਹੈਗਾ।
ਨਿਆਣਾ ਪਾਉਣ ਦੀ ਵੀ ਲੋੜ ਨਹੀਂ ਇਹਨੂੰ ਹਨਾ।
ਮੈਂ ਕਿਹਾ ਜਦ ਜਮੀ ਲੋੜ ਨਹੀਂ, ਗਲਾਸ ਹੀ ਦੇਖ,
ਸੋ ਥਣ ਥੁਣ ਦੇਖੋ ਪੂਰਾ ਸਾਫ ਸੁਥਰਾ ਮੋਟਾ ਥਣ, ਬਾਕੀ ਹੈ ਪਿੱਛੇ ਬੱਚੀ ਹਨਾ।
ਗਲਾਸ ਵਰਗਾ ਨਾ ਕਿਆ। ਹਾਂ ਜੀ ਹਾਂ, ਇਹਦਾ ਫੁੱਲ ਹਾਈਟ ਪੂਰੀ ਤਾਂ ਬਾਬਾ 2 ਘੰਟੇ।
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੀ, ਦੂਸਰਾ ਸੂਆ ਬੈਠ ਸੂਈ ਸਵਾਈ। ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਜੇਰ ਵਗੈਰਾ ਡਨ,
ਵੇਟ ਵੀ ਫੁੱਲ ਆ ਵੀਰੇ ਢਿੱਲੋਂ, ਇਹਦੀ ਹਾਈਟ ਵੀ ਫੁੱਲ ਆ ਯਾਰ।
ਸਾਈਜ਼ ਵਗੈਰਾ ਪੂਰੀ ਬਣਤਰ ਓਕੇ ਆ ਹਨਾ।
ਹਾਂ, ਜਿਹੇ ਜੇ ਮਰਜ਼ੀ ਬੱਚੇ ਲੈ ਲੈ, ਸ਼ਾਈਨਿੰਗ ਬਹੁਤ ਆ ਇਹਦੇ ਕਲਰ ਦੀ,
ਚਾਹੇ ਆਪਾਂ ਇਹ ਤੋਂ ਜਰਸੀ ਦੇ ਬੱਚੇ ਪੈਦਾ ਕਰ ਲਈਏ, ਚਾਹੇ ਕਰ ਲਈਏ ਆਪਾਂ ਇਹ ਤੋਂ ਐਰ ਸ਼ਹਿਰ ਦੇ ਹਨਾ, ਬਲੱਡ ਜ਼ਿਆਦਾ ਐਰ ਸ਼ਹਿਰ ਵਾਲਾ।
ਜਿਹੇ ਜੇ ਮਰਜ਼ੀ ਲੈ ਲੈ। ਹਾਂ ਜੀ ਹਾਂ ਹਾਂ ਹਾਂ,
62,000 ਚੋਂ ਗੁੰਜਾਇਸ਼ ਹੋ ਜੂ ਮਾੜੀ ਮੋਟੀ।
ਕੋਈ ਨਾ ਕਰ ਦਾਂਗੇ ਵੀਰੇ ਮਾਨ ਕਰਕੇ।
ਸੋ 62,000 ਚੋਂ ਮਾਨਤਾਨ ਹੋ ਜੂ। 9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।